ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਤੁਹਾਨੂੰ ਨੀਡਲ ਬਾਰੇ ਨੌਲੇਜ ਦੇਵਾਂਗੇ ਜੀ। ਮਸ਼ੀਨ ਵਰਕ ਕਰਦੇ ਟਾਈਮ ਆਪਾਂ ਨੂੰ ਕਿਹੜੀਆਂ ਨੀਡਲ ਹੈ ਜੋ ਯੂਜ਼ 'ਚ ਆਉਂਦੀਆਂ ਨੇ, ਕਿੰਨੇ ਨੰਬਰ ਨੀਡਲ ਹੈ ਜੋ ਕਿਹੜੇ ਸਟੱਫ ਤੇ ਯੂਜ਼ ਹੁੰਦੀ ਹੈ, ਉਸ ਬਾਰੇ ਆਪਾਂ ਤੁਹਾਨੂੰ ਨੌਲੇਜ ਦੇਵਾਂਗੇ ਜੀ। ਸਭ ਤੋਂ ਪਹਿਲਾਂ ਆਪਣੇ ਜੋ ਜ਼ਿਆਦਾ ਮੋਸਟਲੀ ਯੂਜ਼ ਆਉਂਦੀਆਂ ਨੀਡਲ, ਉਹ ਆਪਣੇ 11 ਤੇ 14 ਨੰਬਰ ਹੀ ਯੂਜ਼ 'ਚ ਆਉਂਦੀਆਂ ਜੀ। ਤੇ 11 ਨੰਬਰ ਜੋ ਨੀਡਲ ਹੈਗੀ, ਉਹ ਕਿਹੜੇ ਕਿਹੜੇ ਸਟੱਫ ਤੇ ਯੂਜ਼ ਹੁੰਦੀ ਹੈ, ਉਹ ਤੁਸੀਂ ਦੇਖ ਸਕਦੇ ਹੋ ਜੀ। ਜਿਵੇਂ ਕਿ ਸਿਲਕ ਦਾ ਸਟੱਫ ਹੋ ਗਏ, ਜੋ ਪਾਰਟੀ ਵੇਅਰ ਸੂਟ ਆਪਾਂ ਜੋ ਵੀ ਰੈਡੀ ਕਰਦੇ ਆ, ਉਹਨਾਂ ਤੇ 11 ਨੰਬਰ ਨੀਡਲ ਦਾ ਯੂਜ਼ ਹੀ ਕੀਤਾ ਜਾਂਦਾ ਹੈਗਾ। ਸਿਲਕ ਸਟੱਫ ਹੋ ਗਿਆ, ਜਿਵੇਂ ਕਰੇਬ ਹੋ ਗਿਆ ਜੀ, ਔਰਗੈਂਜਾ ਹੋ ਗਿਆ, ਜੋਰਜਟ ਹੋ ਗਿਆ, ਚਨੂਨ ਦਾ ਸਟੱਫ ਹੋ ਗਿਆ ਜੀ, ਹਲਕੇ ਕਾਟਨ ਸਟੱਫ ਹੁੰਦੇ ਆ ਜਿਹੜੇ, ਜਿਨ੍ਹਾਂ ਦੇ ਉੱਪਰ ਲਾਈਨਿੰਗ ਲੱਗਦੀ ਹੈ, ਜੋ ਦੇਖਣ 'ਚ ਆਪਾਂ ਨੂੰ ਟਰਾਂਸਪੇਰੈਂਟ ਹੁੰਦੇ ਆ ਸਟੱਫ ਕਾਟਨ ਦੇ, ਉਹਨਾਂ ਤੇ ਵੀ ਜੋ 11 ਨੰਬਰ ਨੀਡਲ ਦਾ ਯੂਜ਼ ਹੀ ਕਰਦੇ ਆ ਆਪਾਂ ਵਰਕ ਕਰਦੇ ਟਾਈਮ। ਮੋਸਟਲੀ ਜ਼ਿਆਦਾਤਰ ਜਿਹੜੇ ਸਿੰਥੈਟਿਕ ਸਟੱਫ ਨੇ, ਉਹਨਾਂ ਤੇ ਵੀ 11 ਨੰਬਰ ਨੀਡਲ ਦਾ ਯੂਜ਼ ਹੀ ਹੁੰਦਾ ਜੀ। ਬਸ ਆਪਾਂ ਸਿੰਪਲ ਤਰੀਕੇ ਨਾਲ ਇੰਨੀ ਗੱਲ ਯਾਦ ਰੱਖਣੀ ਹੈ ਜੀ, ਜਿਹੜੇ ਸਟੱਫ ਦੇਖਣ 'ਚ ਥੋੜ੍ਹੇ ਪਤਲੇ ਹੁੰਦੇ ਆ, ਜਿਵੇਂ ਜਿਨ੍ਹਾਂ ਤੇ ਲਾਈਨਿੰਗ ਲੱਗਦੀ ਹੈ ਜਾਂ ਪਾਰਟੀ ਵੇਅਰ ਸਟੱਫ ਹੁੰਦੇ ਆ, ਸਿਲਕ ਦੇ ਸਟੱਫ ਹੁੰਦੇ ਆ, ਸਿੰਥੈਟਿਕ ਸਟੱਫ ਹੁੰਦੇ ਆ, ਤਾਂ ਉਹਨਾਂ ਤੇ 11 ਨੰਬਰ ਨੀਡਲ ਦਾ ਯੂਜ਼ ਹੀ ਹੁੰਦਾ ਵਰਕ ਕਰਦੇ ਟਾਈਮ। ਤੇ ਬਾਕੀ ਜੋ 14 ਨੰਬਰ ਹੈ ਜੀ, 14 ਨੰਬਰ ਦਾ ਯੂਜ਼ ਆਪਾਂ ਕਰਦੇ ਹਾਂ ਜੀ ਕਾਟਨ ਸਟੱਫ ਤੇ, ਜਿਵੇਂ ਜੋ ਸਟੱਫ ਥੋੜ੍ਹੇ ਗਫ ਹੁੰਦੇ ਆ ਜਾਂ ਥੋੜ੍ਹੇ ਸੋਲਿਡ ਹੁੰਦਾ ਕੱਪੜਾ, ਜੋ ਆਪਾਂ ਫਟਣ ਦਾ ਡਰ ਨਹੀਂ ਹੁੰਦਾ ਜਿਹਦਾ, ਉਹ ਵਾਲੇ ਕੱਪੜੇ ਤੇ, ਜਿਵੇਂ ਕਿ ਜਾਮ ਕਾਟਨ ਹੋ ਗਿਆ ਜੀ, ਗੀਜ਼ਾ ਕਾਟਨ ਹੋ ਗਿਆ, SK ਦੇ ਸਟੱਫ ਹੁੰਦੇ ਆ ਜਿਹੜੇ ਕਾਟਨ ਦੇ, ਉਹ ਵਾਲੇ ਹੋ ਗਏ ਜੀ ਸਾਰੇ, ਤੇ ਰਾਮਟੈਕਸ ਸਟੱਫ ਹੁੰਦੇ ਆ ਜਿਹੜੇ, ਇਹ ਮੋਸਟਲੀ ਇਹ ਵੀ ਇਹ ਕੱਪੜੇ ਬਹੁਤ ਵਧੀਆ ਹੁੰਦੇ ਹੈਗੇ, ਸੋਲਿਡ ਸਟੱਫ ਹੁੰਦਾ, ਤਾਂ ਇਹਨਾਂ ਤੇ ਸਟੱਫ ਆਪਾਂ ਵਰਕ ਕਰਦੇ ਹਾਂ ਜਦੋਂ, ਇਹ ਸਟੱਫ ਫਟਦਾ ਨਹੀਂਗਾ। ਤੇ ਬਾਕੀ ਆਪਾਂ ਜਿਵੇਂ ਵਿੰਟਰ ਵੀਅਰ ਹੋ ਗਿਆ, ਪਸ਼ਮੀਨਾ ਹੋ ਗਿਆ, ਪਸ਼ਮੀਨਾ ਸਿਲਕ ਹੋ ਗਈ, ਥੋੜ੍ਹੇ ਸੋਲਿਡ ਸਟੱਫ ਹੁੰਦੇ ਆ, ਉਹਨਾਂ ਤੇ 14 ਨੰਬਰ ਸੂਈ ਦਾ ਹੀ ਆਪਾਂ ਯੂਜ਼ ਕਰਦੇ ਹਾਂ। ਤੇ ਜਿਹੜੇ ਪਤਲੇ ਹੋ ਗਏ, ਔਰਗੈਂਜ਼ਾ ਹੋ ਗਿਆ ਜਾਂ ਹੋਰ ਜੋ ਵੀ ਸਿੰਥੈਟਿਕ ਸਟੱਫ ਹੋ ਗਏ, ਉਹਨਾਂ ਤੇ ਆਪਾਂ 11 ਨੰਬਰ ਦਾ ਯੂਜ਼ ਕਰਦੇ ਹਾਂ। ਬਾਕੀ ਜ਼ਿਆਦਾ ਕਨਫਿਊਜ਼ ਹੋਣ ਦੀ ਕੋਈ ਵੀ ਜ਼ਰੂਰਤ ਹੈ ਨਹੀਂ। ਜਿਹੜੀਆਂ ਮੇਰੀਆਂ ਭੈਣਾਂ ਵੀ ਰੋਜ਼ ਹੀ ਵਰਕ ਦਾ ਕੰਮ ਕਰਦੀਆਂ, ਉਹਨਾਂ ਨੂੰ ਜ਼ਿਆਦਾਤਰ ਮੋਸਟਲੀ 11 ਨੰਬਰ ਨੀਡਲ ਹੈ ਜੋ ਆਪਾਂ ਉਹੀ ਲਗਾ ਕੇ ਰੱਖਦੇ ਹਾਂ। ਸਟੱਫ ਦੇ ਅਕੋਰਡਿੰਗ ਹੈ ਜੋ ਬਦਲਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਦੋਂ ਆਪਾਂ ਰੋਜ਼ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਇਹ ਜ਼ਰੂਰਤ ਨਹੀਂ ਹੁੰਦੀ ਕਿ ਵੀ ਆਪਾਂ 14 ਨੰਬਰ ਸੂਈ ਚੇਂਜ ਕਰੀਏ, ਹੁਣ ਆਹ ਵਾਲਾ ਸਟੱਫ ਆ ਗਿਆ ਤਾਂ 11 ਨੰਬਰ ਲਗਾਈਏ। ਤਾਂ 11 ਨੰਬਰ ਨੀਡਲ ਹੈ ਜੋ ਸਭ ਤੋਂ ਬੈਸਟ ਹੈਗੀ। 11 ਨੰਬਰ ਨੀਡਲ ਨਾਲ ਹੀ ਆਪਾਂ ਸਾਰੇ ਸਟੱਫ ਤੇ, ਕੋਈ ਵੀ ਸਟੱਫ ਹੋਵੇ, ਪਤਲਾ ਹੋਵੇ ਜਾਂ ਕਾਟਨ ਦਾ ਹੋਵੇ ਜਾਂ ਜਿਵੇਂ ਪਸ਼ਮੀਨਾ ਦਾ ਹੋਵੇ, ਤਾਂ ਵਧੀਆ ਤਰੀਕੇ ਨਾਲ ਬਹੁਤ ਸੋਹਣਾ ਸਫਾਈ ਨਾਲ ਕੰਮ ਹੁੰਦਾ। ਤਾਂ ਆਪਾਂ ਇੱਕ 11 ਨੰਬਰ ਸੂਈ ਲਗਾ ਕੇ ਸਾਰੇ ਕੰਮ ਕਰ ਸਕਦੇ ਹਾਂ, ਬਾਰ-ਬਾਰ ਚੇਂਜ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੁੰਦੀ। ਬਾਕੀ ਜੋ ਬਿਗਨਰ ਨੇ, ਉਹ ਚੇਂਜ ਕਰਨਾ ਚਾਹੁੰਦੇ ਆ ਤਾਂ ਉਹ ਸਟੱਫ ਦੇ ਅਕੋਰਡਿੰਗ ਚੇਂਜ ਕਰ ਸਕਦੇ ਆ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ। Thank you.